ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕੜੀ ਪਕੌੜਾ, ਜਿਸ ਲਈ ਅਸੀਂ ਪਿਆਜ਼, ਮਿਰਚਾਂ, ਲਸਣ, ਅਦਰਕ ਸਾਰਿਆਂ ਨੂੰ ਅਸੀਂ ਬਰੀਕ ਬਰੀਕ ਕੱਟ ਕੇ ਰੱਖ ਲਿਆ। ਨਾਲ ਹੀ ਆਪਾਂ ਇੱਕ ਕੱਟਿਆ ਹੋਇਆ ਲਾਲ ਟਮਾਟਰ। ਉਸ ਤੋਂ ਬਾਅਦ ਆਪਾਂ ਇੱਕ ਪਤੀਲੇ 'ਚ ਗਰਮ ਕਰਾਂਗੇ ਰਿਫਾਇੰਡ ਆਇਲ। ਤੇਲ ਗਰਮ ਹੋਣ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ ਖੜੇ ਮਸਾਲੇ, ਜਿਸ ਵਿੱਚ ਆਪਾਂ ਪਾਵਾਂਗੇ ਦਾਲਚੀਨੀ, ਤੇਜ਼ ਪੱਤਾ ਅਤੇ ਸੁੱਕੀਆਂ ਹਰੀਆਂ ਮਿਰਚਾਂ। ਇਹਨਾਂ ਇਹਨਾਂ ਸਭ ਤੋਂ ਬਾਅਦ ਆਪਾਂ ਇਹ 'ਚ ਐਡ ਕਰਾਂਗੇ ਧਨੀਆ ਅਤੇ ਜੀਰਾ। ਸਭ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਆਪਾਂ ਇਹ 'ਚ ਐਡ ਕਰਾਂਗੇ ਥੋੜ੍ਹੀ ਜਿਹੀ ਸਰਸੋਂ, ਜਿਹਨੂੰ ਆਪਾਂ ਰਾਈ ਵੀ ਕਹਿ ਦਿੰਦੇ ਹਾਂ। ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ ਬਰੀਕ ਕਟਿਆ ਹੋਇਆ ਲਸਣ ਅਤੇ ਅਦਰਕ। ਲਸਣ ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਹਲਕਾ ਗੋਲਡਨ ਬਰਾਊਨ ਕਰਾਂਗੇ। ਹੁਣ ਆਪਾਂ ਇਹ 'ਚ ਐਡ ਕਰਾਂਗੇ ਬਰੀਕ ਕਟੇ ਹੋਏ ਪਿਆਜ਼। ਪਿਆਜ਼ ਅਸੀਂ ਬਰੀਕ ਬਰੀਕ ਕੱਟ ਕੇ ਰੱਖੇ ਸੀਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹ 'ਚ ਐਡ ਕਰਾਂਗੇ ਕੱਟੀਆਂ ਹੋਈਆਂ ਬਰੀਕ ਮਿਰਚਾਂ। ਅਸੀਂ ਇੱਕ ਕੱਪ ਦਹੀਂ ਲੈ ਕੇ ਤਾਂ ਤਿੰਨ ਚਮਚੇ ਬੇਸਣ ਪਾ ਕੇ ਪਹਿਲਾਂ ਹੀ ਘੋਲ ਬਣਾ ਕੇ ਸਾਈਡ 'ਤੇ ਰੱਖ ਲਿਆ ਹੋਇਆ। ਹੁਣ ਆਪਾਂ ਇਹ 'ਚ ਐਡ ਕਰਾਂਗੇ ਨਮਕ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਪਿਆਜ਼ ਵਿੱਚ ਨਮਕ ਨੂੰ ਮਿਕਸ ਕਰਾਂਗੇ ਤਾਂ ਕਿ ਪਿਆਜ਼ ਛੇਤੀ ਗਲ ਜਾਣ। ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਕਵਰ ਕਰਾਂਗੇ ਤਾਂ ਕਿ ਸਾਡੇ ਪਿਆਜ਼ ਚੰਗੀ ਤਰ੍ਹਾਂ ਗਲ ਜਾਣ। ਪੰਜ ਮਿੰਟ ਬਾਅਦ ਸਾਡੇ ਪਿਆਜ਼ ਥੋੜ੍ਹੇ ਹਲਕੇ ਬਰਾਊਨ ਹੋ ਗਏ ਆ। ਹੁਣ ਆਪਾਂ ਇਹ 'ਚ ਐਡ ਕਰਾਂਗੇ ਮੇਥੀ, ਮੇਥੀ ਦਾਣਾ।
ਚੰਗੀ ਤਰ੍ਹਾਂ ਮਿਕਸ ਕਰ ਕਰਨ ਤੋਂ ਬਾਅਦ ਇਹਨੂੰ ਅਸੀਂ ਪੰਜ ਮਿੰਟ ਹੋਰ ਢੱਕਾਂਗੇ। ਲਓ ਜੀ, ਸਾਡੇ ਪਿਆਜ਼ ਗੋਲਡਨ ਬਰਾਊਨ ਹੋ ਗਏ। ਹੁਣ ਆਪਾਂ ਇਹ 'ਚ ਐਡ ਕਰਾਂਗੇ ਅੱਧਾ ਚਮਚ ਹਲਦੀ ਦਾ ਅਤੇ ਅੱਧਾ ਚਮਚ ਲਾਲ ਦੇਗੀ ਮਿਰਚ ਦਾ। ਚੰਗੀ ਤਰ੍ਹਾਂ ਹਲਦੀ ਨੂੰ ਪਿਆਜ਼ ਵਿੱਚ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹ 'ਚ ਐਡ ਕਰਾਂਗੇ ਟਮਾਟਰ। ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਪਿਆਜ਼ ਵਿੱਚ ਮੈਲਟ ਕਰਾਂਗੇ। ਉਸ ਲਈ ਆਪਾਂ ਇਹਨੂੰ ਪੰਜ ਮਿੰਟ ਲਈ ਢੱਕ ਕੇ ਰੱਖਾਂਗੇ ਤਾਂ ਕਿ ਸਾਡੇ ਟਮਾਟਰ ਚੰਗੀ ਤਰ੍ਹਾਂ ਗਲ ਗਲ ਜਾਣ। ਪੰਜ ਮਿੰਟ ਮਿੰਟ ਬਾਅਦ ਸਾਡੇ ਟਮਾਟਰ ਚੰਗੀ ਤਰ੍ਹਾਂ ਪਿਆਜ਼ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਏ ਨੇ। ਹੁਣ ਆਪਾਂ ਇਹ 'ਚ ਜਿਹੜਾ ਅਸੀਂ ਦਹੀਂ ਬੇਸਣ ਦਾ ਘੋਲ ਬਣਾਇਆ ਸੀਗਾ, ਉਸ ਨੂੰ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਅਸੀਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਤੱਕ ਰਿੱਝਾਂਗੇ। ਪੰਜ ਮਿੰਟ ਢੱਕਣ ਤੋਂ ਬਾਅਦ ਸਾਡਾ ਬੇਸਣ ਚੰਗੀ ਤਰ੍ਹਾਂ ਪੱਕ ਗਿਆ, ਉਬਾਲਾ ਆ ਗਿਆ। ਹੁਣ ਅਸੀਂ ਇਹ 'ਚ ਐਡ ਕਰਾਂਗੇ ਗਰਮ ਪਾਣੀ, ਜੋ ਅਸੀਂ ਨਾਲ ਹੀ ਗਰਮ ਕਰਕੇ ਰੱਖਿਆ ਹੋਇਆ ਸੀਗਾ। ਪਾਣੀ ਐਡ ਕਰਨ ਤੋਂ ਬਾਅਦ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਜਾਂ ਕਿ ਜਦ ਤੱਕ ਇਹਨੂੰ ਚੰਗੀ ਤਰ੍ਹਾਂ ਉਬਾਲਾ ਨਹੀਂ ਆ ਜਾਂਦਾ।
ਅਸੀਂ ਪਹਿਲਾਂ ਸੀ।
ਉਬਾਲਾ ਆਉਣ ਤੋਂ ਬਾਅਦ ਅਸੀਂ ਇਹਨੂੰ ਅੱਧਾ ਘੰਟਾ ਢੱਕ ਕੇ ਰੱਖਾਂਗੇ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਹ 'ਚ ਪਕੌੜੇ। ਪਕੌੜੇ ਪਾਉਣ ਤੋਂ ਬਾਅਦ ਸਾਡੀ ਕੜ੍ਹੀ ਤਿਆਰ ਹੋ ਗਈ ਹੈ। Thank you for watching my video. Like, comment, share ਜ਼ਰੂਰ ਕਰ ਦਿਓ। ਨਈ ਨਈ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ।